ਇਨੀ ਦਿਨੀ Diljit Dosanjh ਮੁੜ ਤੋਂ ਸੋਸ਼ਲ ਮੀਡੀਆ ਉੱਤੇ ਰੱਜ ਕੇ ਵਾਇਰਲ ਹੋ ਰਹੇ ਨੇ। ਜੀ ਹਾਂ, ਪਹਿਲਾਂ ਦੀ ਗੱਲ ਕਰ ਲਈਏ, ਪਹਿਲਾਂ ਤੋਂ ਵਾਇਰਲ ਹੋ ਰਹੇ ਨੇ, ਲੇਕਿਨ ਇਸ ਵਾਰ ਵਾਇਰਲ ਹੋਣ ਦੀ ਇੱਕ ਖਾਸ ਵਜ੍ਹਾ ਹੈ। ਇੱਕ ਪਾਕਿਸਤਾਨੀ ਐਕਟਰੈਸ ਜਿਸ ਨੂੰ ਕਿ ਸਟੇਜ ਤੇ Diljit Dosanjh ਦੱਸਦੇ ਨੇ, ਉਹ ਪਾਕਿਸਤਾਨੀ ਐਕਟਰੈਸ ਪਾਕਿਸਤਾਨ ਦੀ ਮਸ਼ਹੂਰ ਐਕਟਰੈਸ ਹੈ ਤੇ ਭਾਰਤ ਦੇ ਵਿੱਚ ਵੀ ਉਸ ਨੂੰ ਬੇਹੱਦ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਅਜਿਹੇ ਦੇ ਵਿੱਚ Diljit Dosanjh ਪਾਕਿਸਤਾਨੀ ਐਕਟਰੈਸ ਨੂੰ ਸਟੇਜ ਤੇ ਸੱਦਦੇ ਨੇ ਤੇ ਖੁਸ਼ੀ ਦੇ ਵਿੱਚ ਜੋ ਉਹ ਖੁਸ਼ ਨਜ਼ਰ ਆ ਰਹੇ ਨੇ, ਜੋ ਉਹ ਬੋਲ ਰਹੇ ਨੇ, ਉਸ ਤੋਂ ਬਾਅਦ ਉਹਨਾਂ ਦੀ ਇਹ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਆਖਰ ਖੁਸ਼ੀ ਦੇ ਵਿੱਚ Diljit Dosanjh ਨੇ ਪਾਕਿਸਤਾਨੀ ਐਕਟਰੈਸ ਨੂੰ ਕੀ ਕੁਝ ਕਿਹਾ ਤੇ ਕਿਉਂ ਵੀਡੀਓ ਵਾਇਰਲ ਹੋ ਰਹੀ ਹੈ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਗਲੋਬਲ ਸਟਾਰ Diljit Dosanjh ਇਸ ਸਮੇਂ ਆਪਣੇ ਲਾਈਵ ਕਨਸਰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਉਹਨਾਂ ਦੀ ਸ਼ੋਅ ਦੀਆਂ ਵੀਡੀਓਜ਼ ਵੀ ਲਗਾਤਾਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ। ਇਸੇ ਦੇ ਨਾਲ ਹੀ ਉਹ ਆਪਣਾ ਲਾਈਵ ਕਨਸਰਟ ਕਰਨ ਦੇ ਲਈ ਲੰਡਨ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਇੱਕ ਪਾਕਿਸਤਾਨੀ ਅਦਾਕਾਰਾ ਨੂੰ ਸਟੇਜ ਤੇ ਬੁਲਾ ਕੇ ਉਹਨਾਂ ਦੇ ਲਈ ਗੀਤ ਵੀ ਗਾਇਆ, ਜਿਸ ਤੋਂ ਬਾਅਦ ਹੁਣ ਦਿਲਜੀਤ ਦਾ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਜੀ ਹਾਂ, ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਅਦਾਕਾਰਾ ਦਿਲਜੀਤ ਦੇ ਗੀਤਾਂ ਦਾ ਆਨੰਦ ਲੈ ਰਹੀ ਹੁੰਦੀ ਹੈ ਉੱਥੇ ਹੀ ਖੜ੍ਹ ਕੇ ਜਿੱਥੇ ਸਾਰੀ ਆਡੀਅੰਸ ਹੈ। ਉਸ ਤੋਂ ਬਾਅਦ ਇਸੇ ਦੌਰਾਨ ਦਿਲਜੀਤ ਨੇ ਉਹਨਾਂ ਨੂੰ ਦੇਖਿਆ ਅਤੇ ਸਟੇਜ ਤੇ ਆਉਣ ਦੇ ਲਈ ਕਿਹਾ। ਪਹਿਲਾਂ ਤਾਂ ਅਦਾਕਾਰਾ ਨੇ ਮਨ੍ਹਾ ਕਰ ਦਿੱਤਾ ਹੱਥ ਜੋੜ ਕੇ, ਪਰ ਫਿਰ ਅਤੇ ਦਿਲਜੀਤ ਦੀ ਬੇਨਤੀ ਕਰਨ ਤੋਂ ਬਾਅਦ ਅਦਾਕਾਰਾ ਸਟੇਜ ਤੇ ਸ਼ਾਮਲ ਕਰਨ ਦੇ ਲਈ ਰਾਜ਼ੀ ਹੋ ਗਈ। ਉਸ ਤੋਂ ਬਾਅਦ ਅਦਾਕਾਰਾ ਸਟੇਜ ਤੇ ਆਈ। ਜਿਵੇਂ ਹੀ ਹਾਨੀਆ ਸਟੇਜ ਤੇ ਪਹੁੰਚੀ ਤਾਂ ਦਿਲਜੀਤ ਨੇ ਹਾਨੀਆ ਨੂੰ ਕਿਹਾ, ਸੁਪਰਸਟਾਰ ਇੱਥੇ ਹੈ ਅਤੇ ਦਰਸ਼ਕਾਂ ਵਿਚਕਾਰ ਨੱਚ ਰਹੀ ਹੈ, ਇਹ ਨਹੀਂ ਹੋ ਸਕਦਾ। ਇਸ ਤੋਂ ਬਾਅਦ ਉਹਨਾਂ ਨੇ ਹਾਨੀਆ ਦੇ ਲਈ ਆਪਣਾ ਸੁਪਰ ਹਿੱਟ ਗੀਤ ਲਵਰ ਗਾਇਆ। ਹਾਨੀਆ ਇਸ ਗੀਤ ਉੱਤੇ ਸਟੇਜ ਤੇ ਡਾਂਸ ਕਰਦੀ ਹੋਈ ਵੀ ਨਜ਼ਰ ਆਈ। ਵੀਡੀਓ ਦੇ ਅੰਤ ਦੇ ਵਿੱਚ ਹਾਨੀਆ ਨੇ ਕਿਹਾ, ਸਾਡੇ ਸਾਰਿਆਂ ਦਾ ਮਨੋਰੰਜਨ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਹ ਵੀਡੀਓ ਹੁਣ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਹੋ ਰਿਹਾ ਹੈ ਅਤੇ ਫੈਨਸ ਦੀ ਗੱਲ ਕਰੀਏ ਤਾਂ ਫੈਨਸ ਨੂੰ ਵੀ ਕਾਫੀ ਜ਼ਿਆਦਾ ਪਸੰਦ ਵੀ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਦਿਲਜੀਤ ਦੀ ਇੱਕ ਵੀਡੀਓ ਸੁਰਖੀਆਂ ਦੇ ਵਿੱਚ ਆ ਰਹੀ ਸੀ, ਜਿਸ ਦੇ ਕਾਰਨ ਉਹ ਕਾਫੀ ਜ਼ਿਆਦਾ ਟਰੋਲ ਵੀ ਹੋਏ ਸਨ। ਦਰਅਸਲ ਆਪਣੇ ਲਾਈਵ ਕੰਸਰਟ ਦੇ ਵਿੱਚ ਦਿਲਜੀਤ ਨੇ ਸਟੇਜ ਤੇ ਆਪਣੇ ਪਾਕਿਸਤਾਨੀ ਫੈਨ ਨੂੰ ਜੁੱਤੇ ਗਿਫਟ ਕੀਤੇ ਸਨ। ਲਾਈਵ ਕੰਸਰਟ ਦੀ ਇਸ ਵੀਡੀਓ ਦੇ ਵਿੱਚ ਲੱਖਾਂ ਲੋਕ ਨਜ਼ਰ ਆ ਰਹੇ ਨੇ ਅਤੇ ਦਿਲਜੀਤ ਇੱਕ ਮਹਿਲਾ ਫੈਨ ਦੇ ਨਾਲ ਸਟੇਜ ਤੇ ਨਜ਼ਰ ਆ ਰਹੇ ਹਨ।
ਉਹ ਮਹਿਲਾ ਫੈਨ ਪਾਕਿਸਤਾਨ ਦੀ ਸੀ। ਦਿਲਜੀਤ ਔਰਤ ਨੂੰ ਪੁੱਛਦੇ ਨੇ ਕਿ ਤੁਸੀਂ ਕਿੱਥੇ ਦੇ ਹੋ? ਔਰਤ ਨੇ ਜਵਾਬ ਦੇ ਵਿੱਚ ਕਿਹਾ ਕਿ ਉਹ ਪਾਕਿਸਤਾਨ ਤੋਂ ਹੈ। ਇਸ ਤੋਂ ਬਾਅਦ ਦਿਲਜੀਤ ਕਹਿੰਦੇ ਨੇ, ਦੇਖੋ, ਮੇਰੇ ਲਈ ਭਾਰਤ ਅਤੇ ਪਾਕਿਸਤਾਨ ਇੱਕੋ ਜਿਹੇ ਨੇ, ਇਹ ਸਰਹੱਦਾਂ, ਇਹ ਹੱਦਾਂ ਸਿਆਸਤਦਾਨਾਂ ਨੇ ਬਣਾਈਆਂ ਨੇ। ਇਸ ਤੋਂ ਬਾਅਦ ਇਹ ਵੀਡੀਓ ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ, ਕਈਆਂ ਦੇ ਵੱਲੋਂ ਆਲੋਚਨਾ ਵੀ ਕੀਤੀ ਗਈ ਤੇ ਜ਼ਿਆਦਾਤਰ ਜਿਹੜੇ ਫੈਨਸ ਨੇ ਉਹ ਇਸ ਵੀਡੀਓ ਨੂੰ ਦੇਖ ਕੇ ਦਿਲਜੀਤ ਦੇ ਹੋਰ ਵੀ ਦੀਵਾਨੇ ਹੋ ਗਏ। Diljit Dosanjh ਦੇ ਫੈਨ ਦੀ ਗੱਲ ਕਰੀਏ ਤਾਂ ਹਾਨੀਆ ਵੀ Diljit Dosanjh ਦੀ ਫੈਨ ਹੈ, ਕਿਉਂਕਿ ਬੀਤੇ ਦਿਨਾਂ ਹੀ ਉਹਨਾਂ ਨੇ ਆਪਣੇ INSTAGRAM account ਤੇ ਦਿਲਜੀਤ ਦਾ ਇੱਕ ਗਾਣਾ, ਜਿਸ ਉੱਤੇ ਉਹਨਾਂ ਨੇ ਐਕਟਿੰਗ ਕੀਤੀ ਸੀ, ਤੇ ਉਹ ਰੀਲ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਅਜਿਹੇ ਦੇ ਵਿੱਚ Diljit Dosanjh ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹ ਇੰਨੀ ਦਿਨੀ ਆਪਣੇ ਸ਼ੋਜ਼ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਨੇ। ਜਲਦ ਹੀ ਉਹ ਦੇਸ਼ ਦੀ ਰਾਜਧਾਨੀ ਯਾਨੀ ਦਿੱਲੀ ਦੇ ਵਿੱਚ ਵੀ ਪਰਫਾਰਮ ਕਰਨ ਜਾ ਰਹੇ ਨੇ ਅਤੇ ਇਸ ਸ਼ੋਅ ਨੂੰ ਲੈ ਕੇ ਉਹਨਾਂ ਦੇ ਫੈਨਸ ਦੇ ਵਿੱਚ ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ Diljit Dosanjh ਕਈ ਹੋਰ ਪ੍ਰੋਜੈਕਟਸ ਵੀ ਕਰ ਰਹੇ ਨੇ। ਉਹਨਾਂ ਦੀ ਫਿਲਮ ਜਸਵੰਤ ਸਿੰਘ ਖਾਲੜਾ ਵੀ ਜਲਦ ਹੀ ਰਿਲੀਜ਼ ਹੋਣ ਦੀ ਉਮੀਦ ਹੈਗੀ ਹੈ। Bureau report, Hamdard TV.